ਭਾਈ ਰਣਜੀਤ ਸਿੰਘ ਢੰਡਰੀਆਂ ਵਾਲੇ। ਭਾਈ ਰਣਜੀਤ ਸਿੰਘ ਢੰਡਰੀਆਂ ਵਾਲੇ ਉਹ ਸ਼ਖਸ ਹੈ ਜਿਨ੍ਹਾਂ ਦੇ ਬਰਾਬਰ ਕੋਈ ਵੀ ਪ੍ਰਚਾਰਕ ਅੱਜ ਤੱਕ ਹੈ ਨਹੀਂ, ਨਾ ਹੋਇਆ ਨਾ ਹੋਣਾ। ਉਹਦਾ ਕਾਰਨ ਹੈ ਭਾਈ ਰਣਜੀਤ ਸਿੰਘ ਜੀ ਨੇ ਜੋ ਗੱਲਾਂ ਦੱਸੀਆਂ ਸਟੇਜਾਂ ਤੇ ਪਿੱਛੇ ਕੁ ਦੀਵਾਨਾਂ ਦੇ ਵਿੱਚ, ਜੋ ਉਹਨਾਂ ਨੇ ਪੁਰਾਣੇ ਦੀਵਾਨ ਜੇ ਸੁਣ ਲਓ, ਕਿਉਂਕਿ ਭਾਈ ਰਣਜੀਤ ਸਿੰਘ ਬਾਬਿਆਂ ਦੇ ਵਿੱਚੋਂ ਉੱਠ ਕੇ ਆਏ ਹੋਏ ਨੇ। ਬਾਬਿਆਂ ਦੇ ਵਿੱਚ ਰਹਿੰਦੇ ਸੀ, ਜਦੋਂ ਬਾਬਿਆਂ ਦੇ ਵਿੱਚ ਵੀ ਰਹਿੰਦੇ ਸੀ ਉਦੋਂ ਵੀ ਕਾਫੀ ਸੰਖਿਆ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਉਹਨਾਂ ਨੂੰ ਸੁਣਨਾ ਪਸੰਦ ਕਰਦੀ ਸੀ। ਕਈ ਉਹਨਾਂ ਨੇ ਆਪ ਕਈ ਦੀਵਾਨਾਂ ਦੇ ਵਿੱਚ ਕਿਹਾ, ਕਹਿੰਦੇ ਟੀ ਸੀਰੀਜ਼ ਵਾਲੀਆਂ ਸਾਡੇ ਜਿਹੜੇ ਹੁੰਦੇ ਸੀ, ਟੀ ਸੀਰੀਜ਼ ਕੰਪਨੀ ਮੈਨੂੰ ਲੈਂਡ ਕਰੂਜ਼ਰ ਗੱਡੀ, ਦੇਖ ਲਓ ਉਸ ਸਮੇਂ ਦੀ ਪੁਰਾਣੀ ਗੱਲ ਹੈ, 2010 2001 ਦੀ ਗੱਲ, ਕਹਿੰਦੇ ਉਸ ਸਮੇਂ ਜਦੋਂ ਸਾਨੂੰ ਸੁਣਦੇ ਹੁੰਦੇ ਸੀਗੇ, ਟੀ ਸੀਰੀਜ਼ ਵਾਲਿਆਂ ਦੀ ਕੈਸਟਾਂ ਵਿਕਦੀਆਂ ਹੁੰਦੀਆਂ ਸੀ, ਕਹਿੰਦੇ ਉਹ ਮੈਨੂੰ ਲੈਂਡ ਕਰੂਜ਼ਰ ਗੱਡੀ ਦਿੰਦੇ ਸੀਗੇ। ਲੈਂਡ ਕਰੂਜ਼ਰ ਕਿੰਨੀ ਮਹਿੰਗੀ ਗੱਡੀ ਹੈ। ਇਸ ਕਰਕੇ ਭਾਈ ਰਣਜੀਤ ਸਿੰਘ ਢੰਡਰੀਆਂ ਵਾਲੇ ਸਿਰਫ ਇਸ ਕਰਕੇ ਨਹੀਂ ਉਹ ਜਾਣੇ ਜਾਂਦੇ ਕਿ ਭਾਈ ਉਹ ਸ਼ਖਸ ਇਸ ਕਰਕੇ ਜਾਣੇ ਜਾਂਦੇ ਨੇ ਕਿਉਂਕਿ ਉਹਨਾਂ ਨੇ ਗੁਰਬਾਣੀ ਦਾ, ਗੁਰੂ ਗ੍ਰੰਥ ਸਾਹਿਬ ਦਾ ਨਿਰੋਲ ਪ੍ਰਚਾਰ ਕੀਤਾ, ਜਿੱਥੇ ਗੁਰਬਾਣੀ ਨੂੰ ਜਾਣਨ ਸਮਝਣ ਦੀ ਗੱਲ ਕੀਤੀ ਹੈ। ਪਿੱਛੇ ਕਈ ਤਾਂ ਸਾਨੂੰ ਬਾਬੇ ਇਹੀ ਕਈ ਦੱਸੀ ਜਾਂਦੇ ਆ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਬੈਠੋ ਤੇ ਸ਼ਰਧਾ ਰੱਖੋ ਚੜਾਵੇ, ਕਿਉਂਕਿ ਉਹਨਾਂ ਦਾ ਮਕਸਦ ਜਿਹੜਾ ਗੋਲਕਾ ਤੱਕ ਹੀ ਹੈ ਬੰਦੇ ਨੂੰ ਕਿ ਗੋਲਕਾ ਤੱਕ ਹੀ ਜੋੜਨਾ। ਪਰ ਭਾਈ ਰਣਜੀਤ ਸਿੰਘ ਜੀ ਨੇ ਕਿਹਾ ਇਹੋ ਜਿਹਾ ਪ੍ਰਚਾਰ ਹੈ ਕਿ ਭਾਈ ਗੋਲਕਾ ਤੱਕ ਨਾ ਜੁੜੋ, ਮਾਈਂਡ ਤੱਕ ਜੁੜੋ, ਕਿਉਂਕਿ ਗੁਰਬਾਣੀ ਦਿਮਾਗ ਤੇ ਕੰਮ ਕਰਦੀ ਆ। ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਰਜੀ ਤੇਰੇ ਨਾਲ ਗੁਰਮਤਿ ਨਿਰਮਾਣ। ਕਹਿੰਦੇ ਗਿਆਨ ਨੂੰ ਮਤ ਬਣਾ ਕੇ ਜੀਓ। ਜਿਹੜਾ ਇਨਸਾਨ ਗਿਆਨ ਨੂੰ ਮਤ ਬਣਾ ਕੇ ਜਿੰਦਾ, ਨਾਨਕ ਨਾਮ ਜਪੇ ਗੁਣਤਾਸ। ਗੁਰੂ ਨਾਨਕ ਵੀ ਇੱਥੇ ਹੀ ਕਹਿੰਦੇ ਨੇ, ਕਹਿੰਦੇ ਕਿ ਗਿਆਨ ਨੂੰ ਗੁਣ ਬਣਾ ਆਪਣੀ ਜ਼ਿੰਦਗੀ ਦੇ ਵਿੱਚ, ਤਾਂ ਜ਼ਿੰਦਗੀ ਦਾ ਵਿਕਾਸ ਹੋਣਾ। ਹੁਣ ਸਾਡੇ ਜਿਹੜੇ ਕਈ ਪ੍ਰਚਾਰਕ ਇਹੋ ਜਿਹੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਦੇ ਵਿੱਚ ਬਹਿ ਕੇ ਉਹ ਗੱਪ ਗਪੋੜਾ ਛੱਡਦੇ ਨੇ, ਪਰ ਜਿਹੜੇ ਗੱਪ ਗਪੋੜਾ ਛੱਡਦੇ ਨੇ ਉਹਨਾਂ ਨੂੰ 1% ਦੀ ਵੀ ਸ਼ਰਮ ਨਹੀਂ ਹੈਗੀ ਕਿ ਭਾਈ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਹਿ ਕੇ ਗੱਪ ਗਪੋੜਾ ਛੱਡਦੇ ਆ ਤੇ ਉਹ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਗੁਰੂ ਸਾਡਾ ਹਾਜ਼ਰ ਨਾਜ਼ਰ ਹੈ, ਤੁਹਾਨੂੰ 1% ਵੀ ਡਰ ਨਹੀਂ ਹੈਗਾ ਗੁਰੂ ਸਾਹਿਬ ਜੀ ਦਾ ਕਿ ਅਸੀਂ ਗੁਰੂ ਸਾਹਿਬ ਜੀ ਦੀ ਕਿੱਡੀ ਵੱਡੀ ਬੇਇੱਜ਼ਤੀ ਕਰ ਰਹੇ ਹਾਂ। ਕਿਉਂਕਿ ਉਹਨਾਂ ਲੋਕਾਂ ਨੂੰ ਪਤਾ ਜੇ ਸਾਡੀਆਂ ਜੇਬਾਂ ਨਹੀਂ ਭਰੀਆਂ ਤੇ ਸਾਡੇ ਗੋਲਕਾਂ ਨਹੀਂ ਭਰੀਆਂ ਤੇ ਅਸੀਂ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚੋਂ ਕਿੱਥੇ ਘੁੰਮਾਂਗੇ। ਗੱਲ ਇਹ ਹੈ ਕਿ ਭਾਈ ਰਣਜੀਤ ਸਿੰਘ ਢੰਡਰੀਆਂ ਵਾਲੇ ਜਿਹੜੇ ਹੈਗੇ ਆ, ਜਦੋਂ ਟਕਸਾਲ ਦੇ ਵੱਲੋਂ ਗੁੰਡਾਗਰਦੀ ਹੁੰਦੀ ਹੈ, ਟਕਸਾਲ ਵੱਲੋਂ ਛਬੀਲ ਲਾਈ ਜਾਂਦੀ ਹੈ, ਮਕਸਦ ਕੀ ਸੀ ਕਿ ਭਾਈ ਰਣਜੀਤ ਸਿੰਘ ਜੀ ਨੂੰ ਮਾਰਨਾ, ਖਤਮ ਕਰਨਾ, ਤੇ ਉਹਨਾਂ ਦਾ ਸਾਥੀ ਨੂੰ ਮਾਰਿਆ ਗਿਆ। ਸਾਥੀ ਉਹਨਾਂ ਦੇ, ਕਿਉਂਕਿ ਭਾਈ ਰਣਜੀਤ ਸਿੰਘ ਪਿਛਲੀ ਸੀਟ ਦੇ ਵਿੱਚ ਆਰਾਮ ਕਰ ਰਹੇ ਸੀਗੇ ਗੱਡੀ ਦੇ, ਤਾਂ ਉੱਥੇ ਉਹ ਜਿਹੜੇ ਅਕਸਰ ਭਾਈ ਰਣਜੀਤ ਸਿੰਘ ਕਹਿੰਦੇ ਸੀਗੇ ਕਿ ਮੈਂ ਗੱਡੀ ਦੇ ਅੱਗੇ ਬੈਠਦਾ ਸੀ ਕਿ ਮੇਰਾ ਸਿਰ ਦੁਖਦਾ ਸੀ, ਮੈਂ ਗੱਡੀ ਦੇ ਪਿੱਛੇ ਜਾ ਕੇ ਆਰਾਮ ਕਰਨ ਲੱਗ ਗਿਆ ਸੀ ਤੇ ਮੇਰੀ ਜਗ੍ਹਾ ਮੇਰਾ ਸਾਥੀ ਬੈਠਾ ਸੀਗਾ, ਤੇ ਉਹ ਸਾਥੀ ਨੂੰ ਭਾਈ ਰਣਜੀਤ ਸਿੰਘ ਸਮਝ ਕੇ ਟਕਸਾਲ ਦੇ ਗੁੰਡਿਆਂ ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਿਉਂ? ਕਾਰਨ ਕੀ ਸੀ? ਕਿਉਂਕਿ ਭਾਈ ਰਣਜੀਤ ਸਿੰਘ ਸੱਚ ਦਾ ਪ੍ਰਚਾਰ ਕਰਨ ਲੱਗ ਗਏ ਸੀ। ਕਈ ਬਾਬਿਆਂ ਨੂੰ ਇਹ ਚੀਜ਼ਾਂ ਹਜਮ ਨਹੀਂ ਹੋ ਰਹੀਆਂ ਸੀਗੀਆਂ, ਕਿਉਂਕਿ ਬਾਬੇ ਅਕਸਰ ਇਹ ਚੀਜ਼ਾਂ ਚਾਹੁੰਦੇ ਨੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਝੂਠ ਬੋਲੀਏ ਔਰ ਲੋਕਾਂ ਨੂੰ, ਸੰਗਤਾਂ ਨੂੰ ਬੇਵਕੂਫ ਬਣਾਉਂਦੇ ਰਹੀਏ ਗੁਰੂ ਸਾਹਿਬਾਂ ਦੇ ਨਾਂ ਤੇ, ਧਰਮ ਦੇ ਨਾਂ ਤੇ। ਹਿੰਦੁਸਤਾਨ ਇੱਕ ਐਸਾ ਦੇਸ਼ ਹੈ ਜਿੱਥੇ ਰੱਬ ਰੱਬ ਤਾਂ ਬਹੁਤ ਕੀਤਾ ਜਾਂਦਾ, ਪਾਠ ਪੂਜਾ ਬਹੁਤ ਕੀਤੀ ਜਾਂਦੀ ਹੈ। ਦੀਵਾਲੀ ਵਾਲੇ ਦਿਨ ਲక్ష్ਮੀ ਦੀ ਵੀ ਪੂਜਾ ਹੁੰਦੀ ਹੈ ਤੇ ਲక్ష్ਮੀ ਨੂੰ ਘਰ ਦੇ ਵਿੱਚ ਲਿਆਉਣ ਦੇ ਲਈ ਦਰਵਾਜ਼ੇ ਵੀ ਖੋਲ੍ਹੇ ਜਾਂਦੇ ਨੇ, ਕੀ ਪਤਾ ਲక్ష్ਮੀ ਆਵੇ। ਪਰ ਇੱਥੇ ਕਹਿੰਦੇ ਲੋਕੀ ਲక్ష్ਮੀ ਕਮਾਉਣ ਦੇ ਲਈ ਗਰੀਬ ਮਾਰ ਵੀ ਕਰਦੇ ਨੇ। ਜਿਹੜੀ ਲక్ష్ਮੀਆਂ ਨੂੰ, ਜਿਹੜੀਆਂ ਦੇਵੀ ਦੇਵਤੇ ਦੇਵੀਆਂ ਨੂੰ ਪੱਥਰਾਂ ਦੇ ਰਾਹੀਂ ਪੂਜਿਆ ਜਾਂਦਾ, ਉਦੋਂ ਹੀ ਸਮਾਜ ਦੇ ਵਿੱਚ ਸਭ ਤੋਂ ਵੱਧ ਰੇਪ ਹੁੰਦੇ ਨੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ ਨੇ। ਇਹਦਾ ਕਾਰਨ ਪਤਾ ਕੀ ਹੈ ਕਿ ਅਸੀਂ ਅੱਜ ਤੱਕ ਪੁਜਾਰੀ ਨੇ ਸਾਨੂੰ ਸਿਰਫ ਔਰ ਸਿਰਫ ਪੂਜਣਾ ਸਿਖਾਇਆ, ਸਮਝਣਾ ਤੇ ਜਾਣਨਾ ਨਹੀਂ ਸਿਖਾਇਆ। ਸਮਝਣਾ ਤੇ ਜਾਣਨ ਦੀ ਜਿਹੜੀ ਗੁੜ੍ਹਤੀ ਸਿਖਾਈ ਆ, ਉਹ ਗੁਰੂ ਗ੍ਰੰਥ ਸਾਹਿਬ ਜੀ ਨੇ ਸਿਖਾਈ ਹੈ। ਤੇ ਭਾਈ ਰਣਜੀਤ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਰੋਲ ਪ੍ਰਚਾਰ ਕਰਕੇ ਇੱਕ ਐਸੀ ਦਸ਼ਾ ਪੰਜਾਬ ਦੇ ਵਿੱਚ ਕਾਇਮ ਕਰਤੀ ਹੈ, ਜਿਹਦੇ ਨਾਲ ਸਭ ਤੋਂ ਵੱਧ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਜਾਣਨ ਹੋਰ ਸਮਝਣਾ ਸ਼ੁਰੂ ਕਰ ਦਿੱਤਾ। ਅਸੀਂ ਕਹਿੰਦੇ ਪਹਿਲੇ ਪ੍ਰਚਾਰਕ ਗੁਰੂ ਨਾਨਕ ਦੇਵ ਜੀ ਸੀ ਤੇ ਨਾਲ ਉਹਨਾਂ ਦੇ ਸਾਥੀ ਮਰਦਾਨਾ ਜੀ ਸੀ। ਮਰਦਾਨੇ ਨੂੰ ਭਾਈ ਨਾਨਕ ਵਰਗਾ ਯਾਰ ਨਹੀਂ ਲੱਭਣਾ, ਨਾ ਲੱਭ ਸਕਦਾ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਨਾਲ ਰਹਿ ਕੇ ਭਾਈ ਮਰਦਾਨਾ ਵੀ ਉਹ ਗੁਰੂ ਨਾਨਕ ਦਾ ਰੂਪ ਬਣ ਗਿਆ ਸੀ। ਕਿਉਂਕਿ ਜਿਸ ਸ਼ਖਸ ਦੇ ਨਾਲ ਅਸੀਂ ਰਹਿੰਦੇ ਹਾਂ ਨਾ, ਜਦੋਂ ਅਸੀਂ ਕਹਿੰਦੇ ਹਾਂ, ਅਸੀਂ ਉਸੇ ਦਾ ਰੂਪ ਬਣ ਜਾਂਦੇ ਹਾਂ ਜਦੋਂ ਅਸੀਂ ਉਹਦੇ ਨਾਲ ਪਿਆਰ ਕਰਦੇ ਹਾਂ। ਇਸ ਕਰਕੇ ਭਾਈ ਰਣਜੀਤ ਸਿੰਘ ਢੰਡਰੀਆਂ ਵਾਲਿਆਂ ਨੂੰ ਸਲਾਮ ਹੈ, ਜਿਹੜੇ ਅਸਲ ਦੇ ਵਿੱਚ ਇੰਨਾ ਕੁਛ ਬਰਦਾਸ਼ਤ ਕਰਕੇ ਇੱਕ ਐਸੀ ਗੁਰੂ ਗ੍ਰੰਥ ਸਾਹਿਬ ਜੀ ਦੀ ਕ੍ਰਾਂਤੀਕਾਰੀ ਯੋਧਿਆਂ ਦੀ ਬਾਣੀ ਨੂੰ ਪ੍ਰਮੋਟ ਕਰਦੇ ਨੇ ਤੇ ਨਾਲ ਹੀ ਮਨ ਜਿੱਤਣ ਦੀ ਗੱਲ ਕਰਦੇ ਨੇ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਗੱਲ ਕਹੀ, ਮਨ ਜੀਤੇ ਜਗ ਜੀਤ। ਜਦੋਂ ਅਸੀਂ ਮਨ ਨੂੰ ਜਿੱਤ ਲੈਂਦੇ ਹਾਂ ਤੇ ਅਸੀਂ ਸਮਾਜ ਨੂੰ ਜਿੱਤ ਲੈਂਦੇ ਹਾਂ। ਅਸੀਂ ਵੈਸੇ ਤਾਂ ਸਮਾਜ ਨੂੰ ਨਹੀਂ ਜਿੱਤਿਆ ਜਾ ਸਕਦਾ, ਕਿਉਂਕਿ ਅਸੀਂ ਜਦੋਂ ਕਹਿੰਦੇ ਹੁੰਦੇ ਨਾ, ਜਿਹੜੀ ਬਾਹਰ ਲੜਾਈ ਹੋ ਰਹੀ ਹੈ, ਜਿਹਦੇ ਤੇ ਸਾਡਾ ਕੋਈ ਕੰਟਰੋਲ ਨਹੀਂ ਹੈਗਾ, ਅਸੀਂ ਉਹਨੂੰ ਕਦੇ ਵੀ ਸ਼ਾਂਤ ਨਹੀਂ ਕਰ ਸਕਦੇ। ਅਸੀਂ ਆਪਣੇ ਆਪ ਨੂੰ ਸ਼ਾਂਤ ਕਰ ਸਕਦੇ ਹਾਂ, ਆਪਣੇ ਆਪ ਨੂੰ ਪੀਸ ਆਫ ਮਾਈਂਡ ਦੇ ਵਿੱਚ ਲਿਆ ਸਕਦੇ ਹਾਂ। ਤੇ ਇਹ ਗੁੜ੍ਹਤੀ ਸਾਨੂੰ ਭਾਈ ਰਣਜੀਤ ਸਿੰਘ ਢੰਡਰੀਆਂ ਵਾਲਿਆਂ ਨੇ ਵੀ ਦੱਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇਹੀ ਗੁੜ੍ਹਤੀ ਸਿਖਾਉਂਦੀ ਹੈ, ਭਾਈ ਮਨ ਜੀਤੇ ਜਗ ਜੀਤ, ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ ਗੁਰਮਤਿ ਰੰਗਵਾਨ। ਇਸ ਕਰਕੇ ਭਾਈ ਰਣਜੀਤ ਸਿੰਘ ਵਰਗਾ ਪ੍ਰਚਾਰਕ ਨਾ ਹੋਇਆ ਨਾ ਹੋਣਾ ਹੈ, ਕਿਉਂਕਿ ਭਾਈ ਰਣਜੀਤ ਸਿੰਘ ਜੀ ਨੇ ਬਹੁਤ ਮੁਸ਼ਕਲਾਂ ਹੰਢਾ ਕੇ ਗੁਰਬਾਣੀ ਦੀ ਨਿਰੋਲ ਪ੍ਰਚਾਰਕ ਨੂੰ ਅੱਗੇ ਲੈ ਕੇ ਜਾਣ ਦਾ ਕੰਮ ਕੀਤਾ ਹੈ। ਤੇ ਗੁਰਬਾਣੀ ਨੂੰ ਜਦੋਂ ਅਸੀਂ ਜਾਣਦੇ ਹਾਂ ਤੇ ਸਮਝਦੇ ਹਾਂ, ਸਾਡੀ ਪਰਸਨੈਲਿਟੀ ਦਾ ਨਹੀਂ ਵਿਕਾਸ ਹੁੰਦਾ, ਸਾਨੂੰ ਜ਼ਿੰਦਗੀ ਜਿਉਣ ਦਾ ਚੱਜ ਵੀ ਆਉਂਦਾ ਹੈ। ਇਸ ਕਰਕੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਿਹੜੀ ਆ, ਉਹ ਪੁਜਾਰੀਆਂ ਦੇ ਕਰਮਕਾਂਡ ਜੇ ਭਾਵੇਂ ਉਹ ਧਰਮ ਦੇ ਨਾਂ ਤੇ ਹੋਵੇ, ਭਾਵੇਂ ਉੱਦਾਂ ਅੰਧ ਵਿਸ਼ਵਾਸ ਦੇ ਨਾਂ ਤੇ ਹੋਵੇ, ਉਹਦੇ ਤੇ ਤਾਂ ਹਮੇਸ਼ਾ ਕੁਐਸਚਨ ਕਰਦੀ ਹੈ ਤੇ ਕੁਐਸਚਨ ਕਰਦੀ ਰਹੂਗੀ। ਕਿਉਂਕਿ ਕਾਰਨ ਜਿਹੜਾ ਰੱਬ ਔਰ ਧਰਮ ਦੇ ਨਾਂ ਤੇ ਲੁੱਟਦੇ ਨੇ, ਰੱਬ ਦੇ ਨਾਂ ਤੇ ਲੁੱਟਦੇ ਨੇ, ਉਹ ਲੋਕਾਂ ਦਾ ਕਦੇ ਵੀ ਇਹ ਮਕਸਦ ਨਹੀਂ ਹੈ ਕਿ ਲੋਕੀ ਜਿਹੜੇ ਸਾਨੂੰ ਸੁਣਦੇ ਨੇ, ਅਸੀਂ ਉਹਨਾਂ ਦਾ ਮਾਨਸਿਕ ਵਿਕਾਸ ਕਰੀਏ। ਉਹ ਇਸ ਧਰਤੀ ਤੇ ਕੋਈ ਵੀ ਐਸਾ ਗੁਰੂ ਨਹੀਂ ਹੋਇਆ ਜਿਹਨੂੰ ਗਿਆਨ ਨੂੰ ਗੁਰੂ ਕਿਹਾ ਜਾਂਦਾ ਹੋਵੇ। ਗਿਆਨ ਦਾ ਗੁਰੂ, ਗੁਰੂ ਗਿਆਨ ਸਿੱਖਾਂ ਦਾ ਇੱਕ ਐਸਾ ਗੁਰੂ ਹੈ ਜਿਹੜਾ ਸਿਰਫ ਸਾਨੂੰ ਬਾਹਰੋਂ ਨਹੀਂ ਡਿਵੈਲਪ ਕਰਦਾ, ਸਾਡੇ ਮਾਈਂਡ ਨੂੰ ਵੀ ਡਿਵੈਲਪ ਕਰਦਾ। ਔਰ ਇਸ ਸੰਸਾਰ ਦੇ ਵਿੱਚ ਕਿਸੇ ਦਾ ਵੀ ਗੁਰੂ ਐਸਾ ਨਹੀਂ ਜਿਹਨੂੰ ਗਿਆਨ ਨਾਲ ਜੋੜਿਆ ਜਾ ਸਕੇ, ਜਿਹਦਾ ਗੁਰੂ ਹੀ ਗਿਆਨ ਹੋਵੇ। ਜਦੋਂ ਗੁਰੂ ਨਾਨਕ ਦੇਵ ਜੀ ਦੀ ਸਿੱਧਾਂ ਨਾਲ ਵੀ ਗੋਸ਼ਟ ਹੋਈ ਤੇ ਸਿੱਧ ਪੁੱਛਦੇ ਸੀ ਗੁਰੂ ਨਾਨਕ ਤੋਂ, ਕਹਿੰਦੇ ਕਵਣ ਗੁਰੂ ਤਿਸ ਕਾ ਤੂੰ ਚੇਲਾ? ਗੁਰੂ ਨਾਨਕ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਾਡਾ ਗੁਰੂ ਗਿਆਨ ਹੈ, ਸਾਡਾ ਗੁਰੂ ਸ਼ਬਦ ਹੈ। ਤੇ ਇਸ ਦੁਨੀਆ ਤੇ ਐਸੀ ਕੋਈ ਕੌਮ ਨਹੀਂ ਜਿਨ੍ਹਾਂ ਦਾ ਗੁਰੂ ਗਿਆਨ ਹੋਵੇ, ਸ਼ਬਦ ਹੋਵੇ। ਸਿਰਫ ਸਿੱਖਾਂ ਦਾ ਇਹ ਗੁਰੂ ਹੈ ਗਿਆਨ ਔਰ ਸ਼ਬਦ। ਇਸ ਕਰਕੇ ਸਾਡਾ ਤਾਂ ਮਾਈਂਡ ਵਿਕਾਸ ਹੋਣਾ ਚਾਹੀਦਾ, ਸਾਡੀ ਪਰਸਨੈਲਿਟੀ ਦਾ ਵਿਕਾਸ ਹੋਣਾ ਚਾਹੀਦਾ, ਸਾਨੂੰ ਪੜ੍ਹ ਲਿਖ ਕੇ ਇੱਕ ਅੱਛੇ ਅਹੁਦੇ ਤੇ ਜਾਣਾ ਚਾਹੀਦਾ, ਸਾਨੂੰ ਆਪਣੇ ਜਿਹੜੇ ਵੀ ਕੰਮ ਕਰਦੇ ਹਾਂ ਉਹਨੂੰ ਜ਼ਿੰਮੇਵਾਰੀਆਂ ਦੇ ਨਾਲ ਨਿਭਾਉਣਾ ਚਾਹੀਦਾ, ਤਾਂ ਕਿ ਸਾਨੂੰ ਦੇਖਣ ਵਾਲਾ ਔਰ ਸੁਣਨ ਵਾਲਾ, ਸਾਡੇ ਨਾਲ ਰਹਿਣ ਵਾਲੇ ਤੇ ਵਧੀਆ ਪ੍ਰਭਾਵ ਪੈ ਸਕੇ ਤੇ ਉਹ ਵੀ ਕਹੇ ਕਿ ਯਾਰ ਮੈਂ ਤਾਂ ਤੇਰੇ ਵਰਗਾ ਬਣਨਾ।